Jagbani ਪੰਜਾਬ ਕੇਸਰੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਬੀਤੇ ਕੱਲ ਮਾਣਯੋਗ ਹ- ਪੰਜਾਬ ਹਰਿਆਣਾ ਹਾਈਕੋਰਟ ਵੱਲੋਂ ਖਰੜ ਦੇ ਵਿੱਚ ਉਸਾਰੀਆਂ ਤੇ ਪੂਰਨ ਤੌਰ ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਕੋਰਟ ਦੇ ਹੁਕਮ ਨੇ ਕਿ ਆਉਣ ਵਾਲੀ ਤਰੀਕ ਤੱਕ ਮੁਕੰਮਲ ਪਾਬੰਦੀ ਰਹੇਗੀ। ਸਾਡੇ ਨਾਲ ਬਿਲਡਰ ਐਸੋਸੀਏਸ਼ਨ ਖਰੜ ਦੇ ਪ੍ਰਧਾਨ ਪੰਕਜ ਸੂਦ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਕੀ ਦਿੱਕਤਾਂ ਬਿਲਡਰਾਂ ਨੂੰ ਆ ਆ ਆ ਰਹੀਆਂ ਤੇ ਆਉਣ ਵਾਲੇ ਸਮੇਂ 'ਚ ਆਉਣਗੀਆਂ। ਪੰਕਜ ਜੀ, ਕੀ ਕੀ ਦਿੱਕਤਾਂ ਆ ਸਕਦੀਆਂ?
ਬਹੁਤ ਬਹੁਤ ਧੰਨਵਾਦ ਗਗਨ ਜੀ ਤੇ ਭੱਟੀ ਸਾਹਿਬ ਤੁਹਾਡਾ, ਤੇ ਤੁਹਾਡੇ ਚੈਨਲ ਦੇ ਮਾਧਿਅਮ ਅਸੀਂ ਸਾਰੇ ਬਿਲਡਰ ਔਰ ਡੀਲਰ ਐਸੋਸੀਏਸ਼ਨ ਦੀ ਜਿਹੜੀ ਆਵਾਜ਼ ਹੈਗੀ ਹੈ ਔਰ ਜਿਹੜੀ ਆਮ ਲੋਕਾਂ ਦੀ ਆਵਾਜ਼ ਹੈਗੀ ਹੈ, ਉਹ ਤੁਹਾਡੇ ਚੈਨਲ ਦੇ ਥਰੂ ਜਨਤਾ ਤੱਕ ਵੀ ਪਹੁੰਚ ਰਹੀ ਹੈ ਤੇ ਸਰਕਾਰ ਵੱਲ ਵੀ ਪਹੁੰਚ ਰਹੀ ਹੈ। ਤੇ ਤੁਹਾਡਾ ਆਉਣ ਦਾ ਬਹੁਤ ਬਹੁਤ ਧੰਨਵਾਦ, thank you. ਦੇਖੋ ਜੀ, ਇਹ ਜਿਹੜਾ ਆਰਡਰ ਹੈਗਾ ਵੈ, ਇਹਦੀ ਹੁਣ ਨੈਕਸਟ ਡੇਟ ਹੈਗੀ ਹੈ ਉਹ ਟਵੰਟੀ ਸੈਵਨਥ ਮਈ ਮੰਡੇ ਦੀ ਹੈਗੀ ਹੈ, ਔਰ ਅਸੀਂ ਆਪਣੇ ਬਿਲਡਰ ਔਰ ਡੀਲਰ ਐਸੋਸੀਏਸ਼ਨ ਦੀ ਮੀਟਿੰਗ ਸੰਡੇ ਨੂੰ ਬੁਲਾਈ ਹੈਗੀ ਹੈ, ਜਿਹਦੇ ਵਿੱਚ ਅਸੀਂ ਇਹਦੇ ਬਾਰੇ ਆਪਸ ਡਿਸਕਸ ਕਰਾਂਗੇ। ਔਰ ਅਸੀਂ ਆਪਣੇ ਐਡਵੋਕੇਟ ਵੀ ਹਾਇਰ ਕਰ ਰਹੇ ਹਾਂ, ਜਿਹਦੇ ਨਾਲ ਅਸੀਂ ਇਸ ਨੂੰ, ਕਿਉਂਕਿ ਇਹ ਆਰਡਰ ਜਿਹੜਾ ਵਾ ਇਹ ਗਲਤ ਹੈ, ਸੁਪਰਸੀਡ ਕਰਨ ਵਾਸਤੇ ਇਹਦੇ ਵਾਸਤੇ ਅਸੀਂ ਪੈਰਵੀ ਕਰਾਂਗੇ। ਦੇਖੋ, ਅਸੀਂ ਪਿਛਲੇ ਤਿੰਨ ਸਾਲ ਤੋਂ ਸਰਕਾਰ ਦੇ ਪਿੱਛੇ ਲੱਗੇ ਹੋਏ ਹਾਂ ਜੀ ਕਿ ਇੱਕ ਨਵੀਂ ਹਾਊਸਿੰਗ ਪਾਲਿਸੀ ਲੈ ਕੇ ਆਈ ਜਾਵੇ। ਉਹ ਹਾਊਸਿੰਗ ਪਾਲਿਸੀ ਲੈ ਕੇ ਆਉਣ ਵਾਸਤੇ ਸਰਕਾਰ ਕੋਲ ਕਾਗਜ਼ ਵੀ ਪਏ ਹੈਗੇ ਹੈ। ਜਿਹੜਾ ਡਿਪਾਰਟਮੈਂਟ ਹੈ, ਪਹਿਲਾਂ ਅਮਨ ਅਰੋੜਾ ਜੀ ਕੋਲ ਸੀਗਾ, ਉਸ ਤੋਂ ਬਾਅਦ ਹੁਣ ਭਗਵੰਤ ਮਾਨ ਜੀ ਕੋਲ ਹੈਗਾ ਵਾ ਹਾਊਸਿੰਗ ਦਾ ਡਿਪਾਰਟਮੈਂਟ, ਬਟ ਉਹ ਤਿੰਨ ਸਾਲ ਦੀ ਫਾਈਲ ਜਿਹੜੀ ਹੈਗੀ ਆ ਉਧਰ ਦੀ ਉਧਰ ਹੀ ਹੈ। ਅਸੀਂ ਲੋਕਲ ਬਾਡੀ ਦਫ਼ਤਰ ਜਾ ਕੇ ਡਾਇਰੈਕਟਰ ਸਾਹਿਬ ਨੂੰ ਮਿਲੇ ਹੈ, ਸੈਕਟਰੀ ਸਾਹਿਬ ਨੂੰ ਮਿਲੇ ਹੈ, ਮੰਤਰੀ ਸਾਹਿਬ ਨੂੰ ਮਿਲੇ ਹੈ, ਨਿੱਜਰ ਸਾਹਿਬ ਨੂੰ ਮਿਲੇ ਹੈ, ਉਸ ਤੋਂ ਬਾਅਦ ਬਲਕਾਰ ਜੀ ਨੂੰ ਵੀ ਮਿਲੇ ਹੈ, ਜਲੰਧਰ ਵੀ ਅਸੀਂ ਗਏ ਹਾਂ ਉਹਨਾਂ ਕੋਲ, ਤੇ ਬਟ ਕੋਈ ਵੀ ਨਵੀਂ ਪਾਲਿਸੀ ਨਹੀਂ ਆ ਪਾਈ ਹੈਗੀ। ਹੁਣ ਦੇਖੋ ਸਰ, ਇਹ ਆਰਡਰ ਦੇ ਹਿਸਾਬ ਨਾਲ ਇੱਕ ਬੰਦੇ ਨੇ ਮੈਪ ਪਾਸ ਕਰਾ ਕੇ ਕੰਸਟਰਕਸ਼ਨ ਸ਼ੁਰੂ ਕੀਤੀ ਹੋਈ ਹੈ, ਉਹ ਆਪਣੀ ਕਿਆ ਕੰਸਟਰਕਸ਼ਨ ਵਿੱਚ ਰੋਕ ਦੇਵੇ? ਠੀਕ ਹੈ ਜੀ, ਜਿਹਨੇ ਸਰਕਾਰ ਨੂੰ ਪੈਸਾ ਦਿੱਤਾ, ਸਰਕਾਰ ਦੀ ਫੀਸ ਜਮ੍ਹਾਂ ਕਰਾਈ ਹੈਗੀ ਹੈ, ਪ੍ਰੋਪਰ ਤਰੀਕੇ ਨਾਲ ਆਪਣੀ ਕੰਸਟਰਕਸ਼ਨ ਕਰ ਰਿਹਾ ਹੈ, ਆਪਣੇ ਘਰ ਬਣਾਉਣ ਦੀ ਉਹਦੇ ਸੁਪਨੇ ਜਿਹੜੇ ਆ ਉਹ ਚੂਰ ਚੂਰ ਹੋ ਜਾਣਗੇ। ਆਲਰੇਡੀ ਜਿਹੜਾ ਰੀਅਲ ਸਟੇਟ ਦਾ ਬਿਜ਼ਨਸ ਹੈ ਉਹ ਪਿਛਲੇ ਤਿੰਨ ਸਾਲਾਂ ਤੋਂ ਕਾਫੀ ਹੱਦ ਤੱਕ ਠੱਪ ਹੈ। ਜਿੰਨੇ ਵੀ ਬਿਲਡਰ ਹੈਗੇ ਨੇ ਛੋਟੇ ਛੋਟੇ, ਖਰੜ ਦੇ, ਜ਼ੀਰਕਪੁਰ ਦੇ, ਨਿਊ ਚੰਡੀਗੜ੍ਹ ਦੇ, ਉਹ ਸਾਰੇ ਛੋਟੇ ਛੋਟੇ ਬਿਲਡਰ ਕੰਮ ਬੰਦ ਕਰਕੇ ਬੈਠੇ ਹੋਏ ਨੇ। ਕੋਈ ਹਿਮਾਚਲ ਜਾ ਰਿਹਾ ਵੈ, ਕੋਈ ਹਰਿਆਣਾ ਜਾ ਰਿਹਾ ਵੈ, ਕੋਈ ਕੰਮ ਹੀ ਛੱਡ ਰਿਹਾ ਵੈ, ਠੀਕ ਹੈ। ਔਰ ਉਹਨਾਂ ਨਾਲ ਜਿੰਨੇ ਵੀ ਲੋਕ ਜੁੜੇ ਹੋਏ ਸੀਗੇ, ਚਾਹੇ ਉਹ ਕਿਸਾਨ ਸੀਗੇ ਜਿਨ੍ਹਾਂ ਦੀ ਜ਼ਮੀਨਾਂ ਸੀਗੀਆਂ, ਚਾਹੇ ਮਜ਼ਦੂਰ ਸੀਗੇ ਜਿਹੜੇ ਉੱਥੇ ਕੰਮ ਕਰਦੇ ਹੈ, ਚਾਹੇ ਕੋਈ ਟਾਈਲ ਵਾਲਾ ਹੈ, ਕੋਈ ਦਰਵਾਜ਼ੇ ਵਾਲਾ ਹੈ, ਕੋਈ ਪੇਂਟ ਵਾਲਾ ਹੈ, ਜਾਂ ਨਵੇਂ ਘਰ ਦੇ ਵਿੱਚ ਫਰਨੀਚਰ ਆਉਂਦਾ ਵੈ, ਨਵੇਂ ਘਰ 'ਚ ਟੀ ਵੀ ਆਉਂਦੇ, ਏ ਸੀ ਆਉਂਦੇ, ਉਹ ਸਾਰੇ ਬਿਜ਼ਨਸ ਰੀਅਲ ਸਟੇਟ ਨਾਲ ਜੁੜੇ ਉਹ ਠੱਪ ਹੋਏ ਹੋਏ ਨੇ।
ਨਹੀਂ ਸੂਦ ਸਾਹਿਬ, ਤੁਹਾਨੂੰ ਲੱਗਦਾ ਨਹੀਂ ਵੀ ਜਿਹੜਾ ਕੋਰਟ ਨੇ ਕਿਹਾ ਵੀ ਜਿਹੜਾ ਮਾਸਟਰ ਪਲਾਨ ਨਹੀਂ ਆਇਆ ਪਿਛਲੇ ਪੰਦਰਾਂ ਸਾਲ ਤੋਂ, ਇਹ ਤੁਹਾਨੂੰ ਲੱਗਦਾ ਨਹੀਂ ਵੀ ਮਾਸਟਰ ਪਲਾਨ ਤੋਂ ਬਿਨਾਂ ਜਿਹੜੀਆਂ ਉਸਾਰੀਆਂ ਹੋ ਰਹੀਆਂ ਉਹ ਗਲਤ ਹੋ ਰਹੀਆਂ, ਜਾਂ ਕਿਸੇ ਨੂੰ ਮੁੱਢਲੀਆਂ ਸਹੂਲਤਾਂ ਨਹੀਂ ਮਿਲ ਰਹੀਆਂ ਲੋਕਾਂ ਨੂੰ? ਗਲੀਆਂ ਨਾਲੀਆਂ ਦਾ ਕਾਫੀ ਪੰਗਾ ਹੈ, ਸੀਵਰੇਜ ਦਾ ਪੰਗਾ ਹੈ ਜੀ, ਪੀਣ ਵਾਲੇ ਪਾਣੀ ਦਾ ਪੰਗਾ ਹੈ, ਇਹਦੇ ਬਾਰੇ ਕੀ ਕਹੋਗੇ ਜੀ?
ਸਰ ਦੇਖੋ, ਉਹਦੇ 'ਚ ਬਿਲਕੁਲ ਜੀ ਤੁਹਾਡੀ ਗੱਲ ਸਹੀ ਹੈਗੀ ਹੈ, ਬਟ ਉਹ ਰਿਸਪੋਂਸੀਬਿਲਟੀ ਸਰਕਾਰ ਦੀ ਹੈ ਜੀ।
ਹੁਣ ਸਰਕਾਰ ਈ ਡੀ ਸੀ ਲੈਂਦੀ ਹੈ ਜੀ, ਐਕਸਟਰਨਲ ਡਿਵੈਲਪਮੈਂਟ ਚਾਰਜਿਸ ਲੈਂਦੀ ਹੈਗੀ ਹੈ, ਬਿਲਡਰਸ ਤੋਂ ਵੀ ਲੈਂਦੀ ਹੈਗੀ ਹੈ ਜੀ, ਆਮ ਜਨਤਾ ਤੋਂ ਵੀ ਲੈਂਦੀ ਹੈ। ਜਦੋਂ ਨਕਸ਼ੇ ਪਾਸ ਕਰਦੇ ਹੈ, ਉਹਦੇ ਵਿੱਚ ਵੀ ਫੀਸ ਹੁੰਦੀ ਹੈ। That is development ਜਿਹੜਾ ਕਰਨਾ ਸਰ, ਉਹ ਗੌਰਮੈਂਟ ਦੀ ਰਿਸਪੋਂਸੀਬਿਲਟੀ ਹੈਗੀ ਹੈ। ਕੋਈ ਵੀ ਪ੍ਰੋਜੈਕਟ ਹੈ, ਚਾਹੇ ਉਹਦੇ 'ਚ ਰੋਡ ਦੇਣੀ, ਸੀਵਰੇਜ ਦੇਣੀ, ਵਾਟਰ ਸਪਲਾਈ ਦੇਣੀ, ਇਲੈਕਟ੍ਰੀਸਿਟੀ ਦੇ ਪੋਲਸ ਲਗਵਾਉਣੇ ਪ੍ਰੋਪਰ, ਉਹ ਗੌਰਮੈਂਟ ਦੀ ਵੀ ਰਿਸਪੋਂਸੀਬਿਲਟੀ ਹੈ। ਅਸੀਂ ਨਿਕਲਵਾਇਆ ਸੀ ਕੋਈ ਮੇਰੇ ਖਿਆਲ ਦੇ ਅੰਦਰ ਜੀ ਕੋਈ ਬਾਰਾਂ ਸੌ ਕਰੋੜ ਦੇ ਆਸ-ਪਾਸ ਦੀ ਐਕਸਟਰਨਲ ਡਿਵੈਲਪਮੈਂਟ ਚਾਰਜਿਸ ਦੇ ਰੂਪ ਦੇ ਵਿੱਚ ਜਾਂ ਫੀਸਾਂ ਦੇ ਰੂਪ 'ਚ ਗੌਰਮੈਂਟ ਕੋਲ ਜਮ੍ਹਾਂ ਹੋਇਆ। ਉਹ ਫੀਸ ਤਾਂ ਸਰ ਉੱਥੇ ਜਮ੍ਹਾਂ ਹੋ ਜਾਂਦੀ ਹੈ ਜੀ, ਬਟ ਉਸ ਫੀਸ ਦਾ ਕਿੱਥੇ ਡਿਵੈਲਪਮੈਂਟ 'ਚ ਖਰਚਾ ਹੋਇਆ ਵਾ, ਉਹਦੇ ਬਾਰੇ ਅੱਜ ਤੱਕ ਸਾਨੂੰ ਪਤਾ ਨਹੀਂ ਲੱਗਿਆ ਹੈਗਾ। ਅਤੇ ਅਸੀਂ ਖੁਦ ਚਾਹੁੰਦੇ ਹਾਂ ਕਿ ਸਰਕਾਰ ਇਹਦੇ ਬਾਰੇ ਕੁਝ ਸੋਚੇ, ਕਿਉਂਕਿ ਮੋਹਾਲੀ ਜਿਹੜਾ ਸ਼ਹਿਰ ਹੈ ਉਹ ਪੰਜਾਬ ਦਾ ਮੇਨ ਸ਼ਹਿਰ ਹੈ, ਸਭ ਤੋਂ ਜ਼ਿਆਦਾ ਰੈਵਨਿਊ ਦੇਣ ਵਾਲਾ ਸ਼ਹਿਰ ਹੈ, ਕਮਾਊ ਪੁੱਤ ਹੈ ਪੰਜਾਬ ਸਰਕਾਰ ਦਾ। ਸਭ ਤੋਂ ਜ਼ਿਆਦਾ ਰਜਿਸਟਰੀਆਂ ਅਗਰ ਕਿਤੇ ਹੁੰਦੀਆਂ ਹੈ ਤਾਂ ਉਹ ਖਰੜ ਦੇ ਵਿੱਚ, ਜ਼ੀਰਕਪੁਰ ਦੇ ਵਿੱਚ, ਮੋਹਾਲੀ ਦੇ ਵਿੱਚ ਹੁੰਦੀਆਂ ਵੈ। ਅਤੇ ਆਪਣੇ ਕਮਾਊ ਪੁੱਤ ਦੇ ਨਾਲ ਵਿਤਕਰਾ ਕਰਨਾ, ਉਹਨੂੰ ਪਰੇਸ਼ਾਨ ਕਰਨਾ, ਉਹਦੇ ਲਈ ਕੋਈ ਪਾਲਿਸੀ ਨਾ ਲੈ ਕੇ ਆਉਣਾ, ਜੀ ਪਲੱਸ ਟੂ ਬੰਦ ਕਰਤੇ, ਕੋਈ ਪ੍ਰੋਬਲਮ ਨਹੀਂ ਸਾਨੂੰ, ਕੰਮ ਰੋਕ ਦਈਏ, ਉਹ ਤਾਂ ਗਲਤ ਗੱਲ ਹੈ ਨਾ ਜੀ। ਤੁਸੀਂ ਰੈੱਡ ਲਾਈਟ ਤਾਂ ਲਗਾਤੀ, ਪਰ ਰਸਤਾ ਤਾਂ ਦੱਸੋ ਨਾ ਵੀ ਇਸ ਤਰੀਕੇ ਨਾਲ ਕੰਮ ਹੋਏਗਾ। ਨਵੀਂ ਪਾਲਿਸੀ ਦਿੱਤੀ ਨਹੀਂ, ਪੁਰਾਣੀ ਪਾਲਿਸੀ ਬੰਦ ਕਰਤੀ। ਬੰਦਾ ਵਪਾਰ ਆਪਣਾ ਕਰੇ ਜਾਂ ਕਰਿਆ ਕਿੱਦਾਂ, ਆਪਣੇ ਬੱਚੇ ਕਿੱਦਾਂ ਪਾਲੇ, ਆਪਣੇ ਬੱਚੇ ਜਿਹੜੇ, ਦੇਖੋ ਹਰ ਬੰਦੇ ਦੇ ਖਰਚੇ ਹੁੰਦੇ ਹੈ, ਹਰ ਬੰਦੇ ਦਾ ਇੱਕ ਸਿਸਟਮ ਹੁੰਦਾ ਵੈ, ਉਹ ਸਿਸਟਮ ਤੁਸੀਂ ਰੋਕਤਾ, ਉਹਨੂੰ ਕੋਈ ਅੱਗੇ ਵਾਸਤੇ ਦਿੱਤਾ ਨਹੀਂ।
ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲੋਂ ਖਰੜ ਦੇ ਵਿੱਚ ਜਿੱਥੇ ਉਸਾਰੀਆਂ ਨੂੰ ਲੈ ਕੇ ਪੂਰਨ ਤੌਰ ਤੇ ਅਗਲੇ ਹੁਕਮਾਂ ਤੱਕ ਪਾਬੰਦੀ ਲਗਾ ਦਿੱਤੀ ਗਈ ਹੈ, ਉੱਥੇ ਹੀ ਬਿਲਡਰ ਐਸੋਸੀਏਸ਼ਨ ਦੇ ਪ੍ਰਧਾਨ ਵੱਲੋਂ ਦੱਸਿਆ ਗਿਆ ਕਿ ਅਸੀਂ ਸਮੇਂ-ਸਮੇਂ ਸਿਰ ਐਸੋਸੀਏਸ਼ਨ ਦੇ ਆਗੂਆਂ ਵੱਲੋਂ ਸਰਕਾਰ ਦੇ ਨੁਮਾਇੰਦਿਆਂ ਨਾਲ ਸਮੇਂ-ਸਮੇਂ ਸਿਰ ਗੱਲਬਾਤ ਕੀਤੀ ਜਾ ਚੁੱਕੀ ਹੈ। ਕੈਮਰਾਮੈਨ ਕਾਲਾ ਸਿੰਘ ਦੇ ਨਾਲ ਗਗਨਦੀਪ ਸ਼ਰਮਾ, jagbani ਟੀਵੀ, ਖਰੜ।